ਅੱਜ ਦੀ ਇਹ ਰੈਸਿਪੀ ਮੈਂ ਸੋਸ਼ਲ ਮੀਡੀਆ ਤੇ ਕਿਸੇ ਦੇ ਫੂਡ ਪੇਜ ਤੇ ਦੇਖੀ ਸੀਗੀ, ਮੈਨੂੰ ਬਹੁਤ ਪਸੰਦ ਆਈ ਤੇ ਸੋਚਿਆ ਇੱਕ ਵਾਰ ਇਹਨੂੰ ਟਰਾਈ ਤੇ ਜ਼ਰੂਰ ਕੀਤਾ ਜਾਏ। ਪਰ ਜਦੋਂ ਟਰਾਈ ਕੀਤੀ, ਵਾਕਈ ਵਧੀਆ ਸੀ। ਇਹ ਰੈਸਿਪੀ ਖਾਸ ਕਰ ਬਿਗਨਰਸ ਲਈ ਹੈ ਜਾਂ ਫਿਰ ਜਿਨ੍ਹਾਂ ਕੋਲ ਟਾਈਮ ਦੀ ਹਮੇਸ਼ਾ ਹੀ ਕਮੀ ਰਹਿੰਦੀ ਹੈ ਨਾ, ਕਿਉਂਕਿ ਜੋ ਵੀ ਤੁਸੀਂ ਲੂਣ, ਮਿਰਚ, ਮਸਾਲੇ ਗੋਭੀ ਆਲੂ ਦੀ ਸਬਜ਼ੀ 'ਚ ਪਾਣੇ ਆ ਨਾ, ਉਹ ਸਭ ਕੁਝ ਅਸੀਂ ਪਹਿਲਾਂ ਹੀ ਪਾ ਦਿੱਤਾ। ਈਵਨ ਤੇਲ ਵੀ ਅਸੀਂ ਥੋੜ੍ਹਾ ਜਿਹਾ ਪਹਿਲਾਂ ਪਾ ਕੇ ਇੱਕ ਤਰ੍ਹਾਂ ਦਾ ਮੈਰੀਨੇਟ ਕਰਤਾ। ਮੈਂ ਲਗਭਗ 5-7 ਮਿੰਟ ਲਈ ਇਹਨੂੰ ਸਾਈਡ ਤੇ ਰੱਖਤਾ ਸੀ ਤੇ ਨਾਲ ਹੀ ਪਾਇਆ ਕੜਾਹੀ 'ਚ ਤੇਲ। ਜਦੋਂ ਗਰਮ ਹੋ ਗਿਆ, ਹਿੰਗ ਪਾਈ, ਜੀਰਾ ਪਾਇਆ, ਜਵੈਨ ਪਾਈ ਥੋੜ੍ਹੀ ਜਿਹੀ। ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਦੋ ਤਿੰਨ ਹਰੀਆਂ ਮਿਰਚਾਂ ਕੱਟ ਕੇ ਪਾ ਦਿਓ, ਨਾਲ ਪਾ ਦਿਓ ਇਹ ਸਾਰਾ ਜੋ ਮੈਰੀਨੇਟ ਕਰਕੇ ਅਸੀਂ ਸਾਈਡ ਤੇ ਰੱਖਿਆ ਸੀ। ਇਸ ਗੋਭੀ ਆਲੂ ਦਾ ਸਵਾਦ ਹੋਰ ਵੀ ਵਧੀਆ ਹੋ ਜਾਏ ਤੇ ਮੈਂ ਪਾਇਆ ਸੀ ਜੀ ਘਰ ਦਾ ਬਣਿਆ ਹੋਇਆ ਸਬਜ਼ੀ ਮਸਾਲਾ, ਥੋੜ੍ਹੀ ਜਿਹੀ ਪਾਈ ਮੈਂ ਟਮਾਟਰਾਂ ਦੀ ਪਿਊਰੀ। ਇੱਕ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਨਾਲ ਹੀ ਢੱਕ ਕੇ ਰੱਖ ਦੇਣਾ। 10 ਮਿੰਟਾਂ ਬਾਅਦ ਜਦੋਂ ਤੁਸੀਂ ਗੋਭੀ ਖੋਲੋਗੇ ਨਾ, ਕਿਆ ਖੁਸ਼ਬੂਆਂ ਆਉਣਗੀਆਂ। ਖੂਬ ਸਾਰਾ ਪਾਓ ਧਨੀਆ ਤੇ ਦੇਖਦੇ ਰਹੋ Super Moms Recipes.